ਭਾਰਤ ਬੇਸ਼ੱਕ ਸਿਖਰਾਂ ਦੀਆਂ ਪੌੜੀਆਂ ਚੜ੍ਹ ਕੇ ਅਸਮਾਨ ਛੂਹਣ ਦੀ ਕੋਸ਼ਿਸ਼ ਕਰ ਰਿਹਾ ਹੈ ਅਤੇ ਵਿਕਸਿਤ ਹੋਣ ਦੀ ਗੱਲ ਵੀ ਕੀਤੀ ਜਾ ਰਹੀ ਹੈ, ਪਰ ਸਾਡੇ ਸਮਾਜ ਦੇ ਵਿੱਚ ਸਮਾਜਿਕ ਬੁਰਾਈਆਂ ਖਤਮ ਹੋਣ ਦਾ ਨਾਮ ਨਹੀਂ ਲੈ ਰਹੀਆਂ, ਜਿਸ ਦੇ ਵਿੱਚ ਦਹੇਜ ਰੂਪੀ ਦੈਂਤ ਸਭ ਤੋਂ ਅਹਿਮ ਹੈ। ਜੀ ਹਾਂ, ਤਾਜ਼ਾ ਮਾਮਲਾ ਉਸ ਸਮੇਂ ਸਾਹਮਣੇ ਆਇਆ ਹੈ ਜਦੋਂ ਫਰੀਦਕੋਟ ਜ਼ਿਲ੍ਹੇ ਦੇ ਨਾਲ ਸੰਬੰਧਿਤ ਇੱਕ ਔਰਤ ਅਧਿਆਪਕ ਨੂੰ ਦਹੇਜ ਰੂਪੀ ਦੈਂਤ ਨੇ ਨਿਗਲਣ ਦੀ ਕੋਸ਼ਿਸ਼ ਕੀਤੀ, ਪਰ ਉਹ ਬਾਲ-ਬਾਲ ਬਚ ਗਈ। ਪੂਰਾ ਮਾਮਲਾ ਫਰੀਦਕੋਟ ਦੇ ਪਿੰਡ ਪਿਪਲੀ ਦਾ ਹੈ, ਜਿੱਥੋਂ ਦੇ ਰਹਿਣ ਵਾਲੇ ਹਰਵਿੰਦਰ ਸਿੰਘ ਨਾਮ ਦੇ ਵਿਅਕਤੀ ਦਾ ਵਿਆਹ ਡੇਢ ਸਾਲ ਪਹਿਲਾਂ ਪਿੰਡ ਮਚਾਕੀ ਮੱਲ ਸਿੰਘ ਪਿੰਡ ਦੀ ਰਹਿਣ ਵਾਲੀ ਹਰਜੀਤ ਕੌਰ ਦੇ ਨਾਲ ਹੋਇਆ ਸੀ, ਜੋ ਕਿ ਚੰਗੀ ਪੜ੍ਹੀ ਲਿਖੀ ਵੀ ਸੀ ਅਤੇ ਜੋ ਮੌਜੂਦਾ ਵਕਤ ਦੇ ਵਿੱਚ ਹਿਸਾਬ ਦੇ ਅਹਿਮ ਵਿਸ਼ੇ ਦੀ ਅਧਿਆਪਕਾ ਵੀ ਹੈ, ਜਿਸ ਨੂੰ ਵਿਆਹ ਦੇ ਸਮੇਂ ਘਰੇਲੂ ਸਮਾਨ ਦੇ ਨਾਲ-ਨਾਲ ਚੰਗੀ ਕੰਪਨੀ ਦੀ ਕਾਰ ਵੀ ਦਿੱਤੀ ਗਈ ਸੀ ਅਤੇ ਕੁੜੀ ਅਨੁਸਾਰ ਦਹੇਜ ਦੇ ਲੋਭੀਆਂ ਦਾ ਢਿੱਡ ਇੰਨੇ ਦੇ ਨਾਲ ਵੀ ਨਹੀਂ ਭਰਿਆ। ਉਹਨਾਂ ਨੇ ਉਸ ਨੂੰ ਹੋਰ ਦਹੇਜ ਲਿਆਉਣ ਦੇ ਲਈ ਇਸ ਤੋਂ ਬਾਅਦ ਮਾਰਨਾ ਤੇ ਕੁੱਟਣਾ ਸ਼ੁਰੂ ਕਰ ਦਿੱਤਾ ਅਤੇ ਨਾਲ ਦੀ ਨਾਲ ਸਹੁਰਾ ਘਰ ਦੀ ਦਹੇਜ ਪ੍ਰਤੀ ਭੁੱਖ ਹੋਰ ਵੱਧਦੀ ਗਈ। ਹੁਣ ਉਹ ਬਲੈਰੋ ਗੱਡੀ ਦੀ ਮੰਗ ਦੇ ਸਮੇਤ ਡੇਢ ਲੱਖ ਰੁਪਏ ਦੀ ਮੰਗ ਤੇ ਅੜੇ ਹੋਏ ਸਨ। ਇਸ ਦੌਰਾਨ ਜਦੋਂ ਉਹਨਾਂ ਨੂੰ ਆਪਣੀ ਮੰਗ ਪੂਰੀ ਹੁੰਦੀ ਦਿਖਾਈ ਨਾ ਦਿੱਤੀ ਤਾਂ ਉਹਨਾਂ ਨੇ ਪੀੜਤਾ ਦਾ ਰੱਸੇ ਦੇ ਨਾਲ ਗਲਾ ਘੁੱਟ ਕੇ ਮਾਰਨ ਦੀ ਕੋਸ਼ਿਸ਼ ਕੀਤੀ, ਜਿਸ ਦੇ ਨਾਲ ਔਰਤ ਅਧਿਆਪਕਾ ਚੰਗੀ ਕਿਸਮਤ ਦੇ ਚੱਲਦਿਆਂ ਬਚ ਤਾਂ ਗਈ, ਪਰ ਗੰਭੀਰ ਜ਼ਖਮੀ ਹੋਣ ਦੇ ਕਾਰਨ ਉਸ ਨੂੰ ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਦੇ ਵਿੱਚ ਦਾਖਲ ਕਰਵਾਉਣਾ ਪਿਆ, ਜਿੱਥੇ ਉਹ ਜ਼ਖਮੀ ਹੋਣ ਦੇ ਨਾਲ-ਨਾਲ ਸਹਿਮੀ ਹੋਈ ਵੀ ਨਜ਼ਰ ਆ ਰਹੀ ਹੈ।
ਅੱਜ ਤੋਂ ਕਰੀਬ ਡੇਢ ਸਾਲ ਪਹਿਲਾਂ ਹਰਜੀਤ ਕੌਰ ਹੈ, ਮਚਾਕੀ ਮਲ ਸਿੰਘ ਪਿੰਡ ਦੀ ਰਹਿਣ ਵਾਲੀ। ਉਹਦਾ ਵਿਆਹ ਪਿਪਲੀ ਪਿੰਡ ਹੋਇਆ ਸੀ ਹਰਵਿੰਦਰ ਸਿੰਘ ਨਾਮਕ ਲੜਕੇ ਨਾਲ। ਉਸ ਸਮੇਂ ਵੀ ਇਹਨਾਂ ਵੱਲੋਂ ਜਿਹੜਾ ਵੱਧ ਤੋਂ ਵੱਧ ਦਾਜ ਦੇ ਦੇ ਕੇ ਆਪਦਾ ਇਹ ਵਿਆਹ ਕੀਤਾ ਗਿਆ ਸੀਗਾ, ਪਰ ਫਿਰ ਵੀ ਜਿਹੜਾ ਹਰਵਿੰਦਰ ਸਿੰਘ ਵੱਲੋਂ ਤੇ ਇਹਦੇ ਮਾਪਿਓ ਵੱਲੋਂ ਅਕਸਰ ਹੀ ਦਾਜ ਦੀ ਮੰਗ ਕੀਤੀ ਜਾਂਦੀ ਸੀ। ਉਹਦੇ ਵਿੱਚ ਇਹਨਾਂ ਵੱਲੋਂ ਹੁਣ ਦਸ ਲੱਖ ਰੁਪਏ ਦੀ ਮੰਗ ਕੀਤੀ ਗਈ ਸੀ, ਜੋ ਸੱਤ ਲੱਖ ਰੁਪਏ ਦਾ ਚੈੱਕ ਲੈ ਕੇ ਵੀ ਗਏ ਸੀਗੇ ਇਹਨਾਂ ਕੋਲੇ। ਉੱਥੋਂ ਇਹਨਾਂ ਦੀ ਆਪਸ ਕਹਾ ਸੁਣੀ ਹੋ ਗਈ ਤੇ ਲੜਾਈ ਵਗੈਰਾ ਹੋ ਗਈ। ਹੁਣ ਕੱਲ ਸ਼ਾਮ ਨੂੰ ਹਰਵਿੰਦਰ ਸਿੰਘ, ਉਹਦੇ ਮਾਪਿਓ ਤੇ ਉਹਦੀ ਭੈਣ ਵੱਲੋਂ ਇਹ ਲੜਕੀ ਹਰਜੀਤ ਕੌਰ ਨਾਲ ਕੁੱਟਮਾਰ ਕੀਤੀ ਗਈ ਹੈ। ਉਹਦੇ ਗਲ 'ਚ ਰੱਸਾ ਵਗੈਰਾ ਪਾ ਕੇ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਸ ਸੰਬੰਧੀ ਅਸੀਂ ਅੱਜ ਸਵੇਰੇ ਬਿਆਨ ਉਹਦਾ ਦਰਜ ਕਰਕੇ ਤੇ ਮਾਮਲਾ ਤਿੰਨ ਸੌ ਸੱਤ, ਚਾਰ ਸੌ ਅਠਾਨਵੇਂ, ਚਾਰ ਸੌ ਛੇ ਆਈਪੀਸੀ ਤਹਿਤ ਦਰਜ ਕੀਤਾ ਤੇ ਉਹਦੀ ਅੱਗੇ ਹੁਣ ਤਫਤੀਸ਼ ਕਰ ਰਹੇ ਹਾਂ। ਲੜਕੀ ਦਾ ਜਿਹੜਾ ਹਸਬੈਂਡ ਹੈ ਹਰਵਿੰਦਰ ਸਿੰਘ, ਉਹਨੂੰ ਅਸੀਂ ਕਾਬੂ ਕਰ ਲਿਆ ਤੇ ਉਹਨੂੰ ਅਸੀਂ ਜੱਜ ਸਾਹਿਬ ਦੇ ਪੇਸ਼ ਕਰਾਂਗੇ ਤੇ ਰਿਮਾਂਡ ਲੈ ਕੇ ਉਸ ਤੋਂ ਅਗਲੀ ਪੁੱਛਗਿੱਛ ਕਰਾਂਗੇ। ਇਹ ਲੜਕੇ ਤੇ ਉਸ ਦੇ ਮਾਪਿਓ ਤੇ ਉਸ ਦੀ ਭੈਣ ਤੇ।
ਇਹ ਬੇਟੀ ਮੇਰੇ ਦਿਓਰ ਦੀ ਬੇਟੀ ਹੈ ਜੀ। ਅ, ਸਾਡੀ ਜੁਆਇੰਟ ਫੈਮਿਲੀ ਹੈ। ਇਹ ਲੜਕੀ ਪਿਪਲੀ ਵਿਆਹੀ ਹੋਈ ਸੀਗੀ ਤੇ ਇਹਦੇ ਵਿਆਹ ਨੂੰ ਤਕਰੀਬਨ ਹੋ ਗਏ ਡੇਢ ਸਾਲ। ਥੋੜੇ ਸਮੇਂ ਬਾਅਦ ਹੀ ਇਹ ਮਤਲਬ ਜਿਹੜੇ ਪਿਪਲੀ ਵਾਲੇ ਤੰਗ ਕਰਨ ਲੱਗ ਪਏ।
ਮਤਲਬ ਸਾਰੀ ਫੈਮਿਲੀ, ਉਹਦੇ ਵਿੱਚ ਲੜਕਾ ਹੈ, ਲੜਕੇ ਦੀ ਭੈਣ ਹੈ, ਮਾਂ ਹੈ ਤੇ ਬਾਪ ਹੈ। ਇੱਕ ਵਾਰੀ ਪਹਿਲਾਂ ਵੀ ਇਹਨਾਂ ਨੇ ਗਲ ਘੁੱਟਣ ਦੀ ਕੋਸ਼ਿਸ਼ ਕੀਤੀ ਸੀ। ਸਾਡੇ ਪਿੰਡ ਦੀ ਪੰਚਾਇਤ ਗਈ, ਉਹਨਾਂ ਨੇ ਕਿਹਾ ਵੀ ਚਲੋ ਤੈਨੂੰ ਜਿਵੇਂ ਆਪਾਂ ਬੱਚੇ ਨੂੰ ਵਸਾਉਣ ਦੇ ਮਾਰੇ ਗੱਲ ਕਰਦੇ ਆਂ ਵੀ ਤੈਨੂੰ ਵਹਿਮ ਹੋ ਗਿਆ, ਐ ਹੋ ਗਿਆ, ਵੀ ਇਸ ਤਰ੍ਹਾਂ ਨਹੀਂ, ਵੀ ਕੋਈ ਗੱਲ ਨਹੀਂ, ਘਰ ਵਸਾਓ ਤੁਸੀਂ। ਪਰ ਇਹਨਾਂ ਨੇ ਦਾਜ ਦੀ ਖਾਤਰ ਇਹ ਜਿਹੜਾ ਕਰਦੇ ਰਹੇ। ਅਸੀਂ ਕੋਸ਼ਿਸ਼ ਵੀ ਕਰਦੇ ਰਹੇ ਵੀ ਆਪਾਂ ਧੀਆਂ ਨੂੰ ਵਸਾਉਣ ਦੀ ਖਾਤਰ ਵੀ ਚਲੋ ਜਿਸ ਤਰ੍ਹਾਂ ਠੀਕ ਆਉਂਦਾ। ਇਹ ਕਹਿੰਦਾ, ਪਹਿਲਾਂ ਕਹਿੰਦਾ ਸੀ ਮੈਂ ਬਲੈਰੋ ਗੱਡੀ ਲੈਣੀ ਹੈ, ਇਹਦੀਆਂ ਸਾਡੇ ਕੋਲ ਰਿਕਾਰਡਿੰਗ ਵੀ ਹੈਗੀ। ਫੇਰ ਇਹ ਕਹਿਣ ਲੱਗਾ ਮੈਨੂੰ ਨਾਲ ਦੋ ਲੱਖ ਰੁਪਈਆ ਵੀ ਦਿਓ। ਫੇਰ ਇਹ ਕਹਿਣ ਲੱਗਾ ਮੈਨੂੰ ਸਕਾਰਪੀਓ ਦੇ ਦਿਓ। ਹੁਣ ਜਾਣੀ ਅਸੀਂ ਸਾਰਿਆਂ ਨੇ ਪੰਚਾਇਤਾਂ ਵੀ, ਅਸੀਂ ਪਿਪਲੀ ਦੀਆਂ ਪੰਚ- ਮਤਲਬ ਜਿਹੜੇ ਜਿੰਨੇ ਮੋਹਤਬਰ ਬੰਦੇ ਸੀ, ਅਸੀਂ ਉਹਨਾਂ ਨੂੰ ਵੀ ਕਿਹਾ ਕੀਤਾ, ਪੰਚਾਇਤ ਇਕੱਠੀ ਕੀਤੀ, ਅਸੀਂ ਵੀ ਰਿਸ਼ਤੇਦਾਰਾਂ ਨੇ ਜ਼ੋਰ ਲਾ ਲਿਆ। ਅਖੀਰ ਨੂੰ ਹੁਣ ਇਹਦੀ ਮਾਸੀ ਦਾ ਲੜਕਾ ਹੈ ਸਾਡੀ ਬੇਟੀ ਦਾ, ਇਹਦੀ ਮਾਸੀ ਭਾਗਸਰ ਪਿੰਡ ਹੈ, ਉਸ ਲੜਕੇ ਦੀ ਅਸੀਂ ਡਿਊਟੀ ਲਾਈ ਵੀ ਚੱਲ ਤੂੰ ਭਾਈ ਕਰਕੇ ਜੇ ਇਹ ਗੱਲ ਨੇੜੇ ਹੁੰਦੀ ਹੈ ਤਾਂ ਆਪਾਂ ਕੋਈ ਗੱਲ ਨਹੀਂ, ਆਪਣੀ ਬੱਚੀ ਹੈ, ਚੱਲ ਲੱਖ ਦੋ ਲੱਖ ਹੋਰ ਲੱਗ ਜੂਗਾ ਤੇ ਆਪਾਂ ਜਿਹੜੀ ਬਲੈਰੋ ਗੱਡੀ ਲੈ ਕੇ ਆਪਾਂ ਇਹਨੂੰ ਜਿਹੜਾ ਇਹਨਾਂ ਦਾ ਉਹ ਕਰ ਦਈਏ। ਪਰੰਤੂ ਇਹ ਕਿਸੇ ਗੱਲ ਤੇ ਨਹੀਂ ਆਏ। ਇਹਨੇ ਕੱਲ ਇਹਦੇ ਜਿਹੜਾ ਮਾਸੀ ਦਾ ਲੜਕਾ ਸੀਗਾ, ਉਹਨੇ ਮਿਲਣ ਜਾਣਾ ਸੀ ਇਸੇ ਵਿਸ਼ੇ ਦੇ ਸੰਬੰਧ ਦੇ ਵਿੱਚ। ਰੱਬ ਜਾਣੇ ਤਾਂ ਇਹਨਾਂ ਨੂੰ ਇਹ ਗੱਲ ਹੋ ਗਈ ਵੀ ਉਹਨੇ ਆਉਣਾ ਨਹੀਂ, ਉਹਨੂੰ ਥੋ- ਉਹ ਥੋੜਾ ਜਿਹਾ ਲੇਟ ਹੋ ਗਿਆ ਆਉਣ ਤੋਂ, ਤੇ ਇਹਨਾਂ ਨੇ ਕੱਲ ਜਿਹੜਾ ਇਹਦੇ ਲੜਕੀ ਦੇ ਗਲ 'ਚ ਰੱਸਾ ਪਾ ਕੇ ਫਾਹਾ ਦੇਣ ਦੀ ਕੋਸ਼ਿਸ਼ ਕੀਤੀ ਜਾਂ ਮਤਲਬ ਗਲ ਘੁੱਟਣ ਦੀ ਕੋਸ਼ਿਸ਼ ਕੀਤੀ, ਜਿਹੜਾ ਇਹਦੇ ਨਿਸ਼ਾਨ ਹੈ, ਕਿਉਂਕਿ ਮੈਂ ਉੱਥੇ ਮੌਕੇ ਤੇ ਨਹੀਂ ਗਈ ਸੀ, ਇਹਦੇ ਮੰਮਾ ਤੇ ਇਹਦਾ ਮਾਸੀ ਦਾ ਲੜਕਾ ਗਏ ਸੀਗੇ, ਤੇ ਇਹਦੀ ਕਾਫੀ ਜਿਹੜੀਆਂ ਸੱਟਾਂ ਉਹ ਵੀ ਮਾਰੀਆਂ ਗਈਆਂ। ਇੱਕ ਦਾਜ ਦੀ ਖਾਤਰ ਜਿਹੜੀ ਸਾਡੀ ਲੜਕੀ ਅੱਜ ਘਰੋਂ ਬੇਘਰ ਵੀ ਹੋਈ ਹੈ ਤੇ ਜਿਹੜੀ ਇਹ ਮਾਨਸਿਕ ਪੀੜਾ ਜਿਹੜੀ ਬਹੁਤ ਸਾਨੂੰ ਸਾਡੀ
ਕਿੰਨੇ ਚਿਰ ਹੋ ਗਿਆ ਮੈਰਿਜ ਹੋਏ ਨੂੰ ਤੇ ਕੀ ਪਹਿਲਾਂ ਵੀ ਕੋਈ ਤੰਗ ਪਹਿਲਾਂ ਵੀ ਕੋਈ ਤੰਗ ਪਰੇਸ਼ਾਨ ਕਰਦੇ?
ਡੇਢ ਸਾਲ ਹੋ ਗਿਆ ਜੀ ਇਹ ਤਾਂ ਜਨ। ਹਾਂਜੀ, ਇਹ ਤੰਗ ਪਰੇਸ਼ਾਨ ਤਾਂ ਵਿਆਹ ਤਾਂ ਥੋੜਾ ਚਿਰ ਮਗਰੋਂ ਹੀ ਕਰਨ ਲੱਗ ਗਏ ਸੀ। ਅਸੀਂ ਜੀ ਇਹਨੂੰ ਅਟਿਓਸ ਗੱਡੀ ਦਿੱਤੀ ਸੀ।
ਗੱਡੀ ਦੇ ਦਿੱਤੀ।
ਅ- ਅਹ ਇਹਦੇ ਵਿੱਚ ਅਸੀਂ ਘੱਟੋ ਘੱਟ ਪੱਚੀ ਤੀਹ ਤੋਲੇ ਸੋਨਾ ਲੱਗਿਆ, ਕਿਉਂਕਿ ਕੁਛ ਸੋਨਾ ਅਸੀਂ ਮੁੱਲ ਖਰੀਦਿਆ ਸੀਗਾ। ਕਈ ਵਾਰ ਜਿਵੇਂ ਹੁਣ ਸਾਡਾ ਘਰ ਚਲੋ ਚੰਗਾ ਚੱਲਦਾ ਸੀਗਾ, ਅਸੀਂ ਥੋੜਾ ਜਿਹਾ ਜਿਵੇਂ ਜ਼ਿਆਦਾ ਦੇ ਸਹਿੰਦੇ ਬੰਦੇ ਸੀਗੇ, ਕੁਛ ਸੋਨਾ ਘਰੋਂ ਵੀ ਜਿਹੜੀਆਂ ਮਾਵਾਂ ਧੀਆਂ ਵਾਸਤੇ ਦੇ ਹੀ ਦਿੰਦੀਆਂ, ਘਰੇ ਸੋਨਾ ਵੀ ਦਿੱਤਾ ਸੀ ਕਿ ਏਸੀ, ਮਤਲਬ ਟੀਵੀ, ਫਿਰ ਜਿਹੜਾ ਸੀਗਾ ਅਹ, ਜਿਵੇਂ ਕੱਪੜੇ ਧੋਣ ਵਾਲੀ ਵਾਸ਼ਿੰਗ ਮਸ਼ੀਨ ਹੋ ਗਈ।
ਕੁੱਲ ਕੁੱਲ ਕਿੰਨਾ ਖਰਚ ਕਰ ਚੁੱਕੇ?
ਮਤਲਬ ਕੁੱਲ ਜਿਹੜਾ ਅਸੀਂ ਸਾਡਾ ਜੀ ਅਸੀਂ ਪੈਂਤੀ ਚਾਲੀ ਲੱਖ ਰੁਪਈਆ ਸਾਡਾ ਘੱਟੋ ਘੱਟ ਲੱਗਿਆ। ਜਿਹੜਾ ਜਿਵੇਂ ਆਮ ਸਾਡੇ ਜਿਹੜੇ ਜ਼ਿਮੀਂਦਾਰਾਂ ਦੇ ਵਿਆਹ ਹੁੰਦੇ, ਜਿਵੇਂ ਬਿਸਤਰੇ ਵਗੈਰਾ, ਉਹ ਤਾਂ ਅਸੀਂ ਗਿਣਦੇ ਹੀ ਨਹੀਂ।
ਮੇਰੇ ਪੇਰੈਂਟਸ ਨੇ ਹੈਸੀਅਤ ਤੋਂ ਵੱਧ ਦਾਜ ਦਿੱਤਾ ਸੀ, ਪਰ ਫਿਰ ਵੀ ਕਹਿੰਦੇ ਸਾਨੂੰ ਕੁਛ ਨਹੀਂ ਦਿੱਤਾ। ਹੁਣ ਉਹ ਗੱਡੀ ਮੰਗਦੇ ਸੀ, ਵੱਡੀ ਗੱਡੀ ਮੰਗਦੇ ਸੀ।
ਹੁਣ ਕੀ ਕੀਤਾ ਗਿਆ?
ਹੁਣ ਮੈਨੂੰ ਬਹੁਤ ਲੜਦੇ ਮੇਰੇ ਨਾਲ, ਬਹੁਤ ਕੁੱਟਦੇ ਮਾਰਦੇ ਸੀ ਮੈਨੂੰ। ਤੇ ਕੱਲ ਕੱਲ ਸਾਢੇ ਕੁ ਚਾਰ ਦੀ ਗੱਲ ਹੈ, ਮੈਂ ਪਈ ਸੀ ਆਪਣੇ ਕਮਰੇ 'ਚ ਤੇ ਮੇਰੇ ਹਸਬੈਂਡ ਆ ਗਏ, ਇੱਥੇ ਮੇਰਾ ਗਲਾ ਫੜ ਲਿਆ। ਮੈਂ ਕਿਹਾ ਕੀ ਕਰਦੇ? ਕਹਿੰਦੇ ਕੁਛ ਨਹੀਂ, ਕੁਛ ਨਹੀਂ। ਫਿਰ ਉੱਧਰ ਮੇਰੇ ਮੰਮੀ ਆ ਗਏ ਤੇ ਮੇਰੇ ਨਣਦ ਵੀ ਆ ਗਏ, ਮੇਰੇ ਉਹ ਵੀ ਆ ਗਏ, ਸਹੁਰਾ ਸਾਹਿਬ ਵੀ ਆ ਗਏ, ਤੇ ਮੈਨੂੰ ਉਹਨਾਂ ਨੇ ਐਂ ਰੱਸਾ ਪਾ ਲਿਆ ਗਲ 'ਚ ਤੇ ਮੈਂ ਇੱਕਦਮ ਚੀਕ ਮਾਰ ਕੇ ਬਾਹਰ ਆ ਗਈ। ਕਹਿੰਦੇ ਕੁਛ ਨਹੀਂ, ਕੁਛ ਨਹੀਂ। ਉੱਧਰੋਂ ਫਿਰ ਮੈਨੂੰ ਮੇਰਾ ਫੋਨ ਫੜਿਆ ਹੋਇਆ ਸੀ ਉਹਨਾਂ ਨੇ, ਹਫ਼ਤਾ ਹੋ ਗਿਆ, ਮੇਰੀ ਗੱਲ ਨਹੀਂ ਕਰਾਉਂਦੇ ਸੀ ਘਰੇ। ਕੋਈ ਵੀ ਆਉਂਦਾ ਸੀ ਮਿਲਣ ਤਾਂ ਮਿਲਣ ਨਹੀਂ ਦਿੰਦੇ ਸੀਗੇ। ਤੇ ਫਿਰ ਇੱਕਦਮ ਪਤਾ ਨਹੀਂ ਇਹਨਾਂ ਮੇਰੇ ਪੇਰੈਂਟਸ ਨਾਲ ਕੀ ਗੱਲ ਹੋਈ, ਤਾਂ ਉਹਨਾਂ ਨੇ ਕੱਲ੍ਹ ਆਉਣਾ ਸੀਗਾ, ਕੱਲ੍ਹ ਮੇਰੇ ਮਾਸੀ ਦੇ ਬੇਟੇ ਨੇ ਆਉਣਾ ਸੀ ਕੱਲ੍ਹ।
ਫਿਰ ਉਹ ਆਏ ਜਦੋਂ ਤੇ ਉਹਨਾਂ ਨੇ ਫਿਰ ਮੈਨੂੰ ਇੱਕਦਮ ਛੱਡਤਾ, ਕਹਿੰਦੇ ਕੁਛ ਨਹੀਂ, ਕੁਛ ਨਹੀਂ, ਕਹਿੰਦੇ ਜੇ ਤੂੰ ਘਰੇ ਦੱਸਿਆ ਤਾਂ ਅਸੀਂ ਸੁਸਾਈਡ ਕਰ ਲਾਂਗੇ ਸਾਰੇ, ਘਰੇ ਨਹੀਂ ਦੱਸਣਾ ਤੂੰ।
ਕੌਣ ਕੌਣ ਸ਼ਾਮਿਲ ਸੀ ਉਸ 'ਚ? ਕੀ ਕੀ ਨਾਮ ਉਹਨਾਂ ਦੇ, ਕੌਣ ਕੌਣ ਲੋਕ ਸੀਗੇ ਜਿਹੜੇ ਜਿਨ੍ਹਾਂ ਤੁਹਾਨੇ ਮਾਰ ਕੁਟਾਈ ਕੀਤੀ ਹੈ?
ਹਾਂਜੀ। Harvinder Singh my husband, sister in law Ravinder Kaur, Sukhwinder Kaur and Baldev Singh.
ਕੀ ਮੰਗ ਕੀ ਕਰਦੇ ਸੀਗੇ?
ਉਹ ਮੰਗ ਕਰਦੇ ਸੀ ਹੁਣ ਗੱਡੀ ਲੈਣੀ ਸੀ। ਪਹਿਲਾਂ ਕਹਿੰਦੇ ਬਲੈ ਪਹਿਲਾਂ ਕਹਿੰਦੇ ਸੀਗੇ ਨਵੀਂ ਅਸੀਂ ਇਟੀਓਸ ਦਿੱਤੀ ਸੀ, ਕਹਿੰਦੇ ਅਸੀਂ ਇਹ ਨਹੀਂ ਲੈਣੀ, ਹੁਣ ਬਲੈਰੋ ਲੈਣੀ ਹੈ।
ਕਿਹੜੀ ਗੱਡੀ ਮੰਗ?
ਤੇ ਫਿਰ ਕਹਿੰਦੇ ਅਸੀਂ ਕਿਹਾ ਚੱਲ ਨਹੀਂ, ਕਹਿੰਦੇ ਸੱਤ ਲੱਖ ਦੇ ਦਿਓ। ਅਸੀਂ ਸੱਤ ਲੱਖ ਦੇ ਦੇਣ ਗਏ, ਚੈੱਕ ਨਹੀਂ ਫੜਿਆ। ਕਹਿੰਦੇ ਨਹੀਂ, ਅਸੀਂ ਤਾਂ ਦਸ ਲੱਖ ਲੈਣਾ, ਨਾਲ ਬਲੈਰੋ ਦੇ ਦਿਓ, ਬਲੈਰੋ ਦੇ ਦਿਓ ਜਾਂ ਮ- ਨਾਲ ਡੇਢ ਲੱਖ ਰੁਪਇਆ ਦੇ ਦਿਓ। ਅਸੀਂ ਕਿਹਾ ਅਸੀਂ ਬਲੈਰੋ ਤਾਂ ਦੇ ਸਕਦੇ, ਨਾਲ ਡੇਢ ਲੱਖ ਨਹੀਂ ਦੇ ਸਕਦੇ। ਕਹਿੰਦੇ ਚਲ ਠੀਕ ਹੈ, ਹੁਣ ਤਾਂ ਅਸੀਂ ਉੱਧਰੋਂ ਹੀ ਉੱਪਰੋਂ ਚੜ੍ਹ ਗਏ, ਅਸੀਂ ਹੁਣ ਉਹ ਲੈਣੀ ਹੈ, ਸਕੋਰਪੀਓ ਲੈਣੀ ਹੈ ਸਤਾਰਾਂ ਅਠਾਰਾਂ ਲੱਖ ਲਈ। ਅਸੀਂ ਬਲੈਰੋ ਦੇਣ ਨੂੰ ਵੀ ਤਿਆਰ ਸੀ, ਪਰ ਨਾਲ ਉਹ ਹੋਰ ਪੈਸੇ ਮੰਗਦੇ ਸੀ।
ਕਿੰਨਾ ਚਿਰ ਹੋ ਗਿਆ ਤੁਹਾਡੀ ਮੈਰਿਜ ਨੂੰ?
ਮੇਰਾ ਡੇਢ ਸਾਲ ਹੋ ਗਿਆ।
ਕੋਈ ਹੋਰ ਰੰਜਿਸ਼ ਇਸ
ਨਹੀਂ, ਦਾਜ ਦੀ, ਬਸ ਦਾਜ ਮੰਗਦੇ ਸਾਨੂੰ।
ਤੁਹਾਡੇ ਹਸਬੰਡ ਕੀ ਕੰਮ ਕਰਦੇ ਆ?
ਉਹਨਾਂ ਦੀ ਕੁਆਲੀਫਿਕੇਸ਼ਨ ਹੈਗੀ M B A, I T I ਵੀ ਕੀਤੀ ਹੈ ਪਲੰਬਰ ਦੀ, ਬਟ ਕੰਮ ਨਹੀਂ ਕਰਦੇ ਕੋਈ ਵੀ।
ਹਾਂ।
ਕਿ ਅਹ, ਜਦੋਂ ਤੋਂ ਤੁਹਾਡੀ ਸ਼ਾਦੀ ਹੋਈ ਉਦੋਂ ਤੋਂ ਹੀ ਤੰਗ ਪਰੇਸ਼ਾਨ ਕਰ ਰਿਹਾ ਕਿ ਹੁਣੇ ਹੀ ਹੋਇਆ?
ਹਾਂਜੀ, ਉਸ ਤੋਂ ਬਾਅਦ ਬਸ ਥੋੜ੍ਹੇ ਕੁ ਟਾਈਮ ਬਾਅਦ ਹੀ, ਦੋ ਤਿੰਨ ਮਹੀਨਿਆਂ ਬਾਅਦ।
ਫਰੀਦਕੋਟ ਤੋਂ ਜਗਤਾਰ ਦੋਸਾਂਝ ਦੀ ਰਿਪੋਰਟ, Pehredar ਟੀਵੀ।